ਬੋ ਜੋ ਕਿਸਾਨੀ ਧਰਨੇ ਦੇ ਦੌਰਾਨ ਕਿਸੇ ਦਾ ਵੀ ਕੋਈ ਸਮਾਨ ਮਿਸ ਹੋਇਆ ਖੱਬੇ ਸੱਜੇ ਹੋਇਆ ਸੋ ਆਪਾਂ 5:30 9:00 ਵਜੇ 9:00 10:00 ਵਜੇ ਬਾਜਵਾ ਟਾਬਾ ਸ਼ੰਪੂ ਉੱਥੇ ਇਕੱਠੇ ਹੋਣਾ ਉੱਥੇ ਇਕੱਠੇ ਹੋ ਕੇ ਆਪਾਂ ਇੱਕ ਕਮੇਟੀ ਬਣਾਈਏ ਕਿ ਜਿਹੜੀਆਂ ਵੀ ਕੋਟਰਾਲੀਆਂ ਕੋਈ ਹੋਰ ਸਮਾਨ ਕਿਸੇ ਦਾ ਕੋਈ ਗੁੰਮ ਹੋਇਆ ਕੋਈ ਲੋਕ ਦੂਰੋਂ ਆਉਂਦੇ ਨੇ ਉਹਨਾਂ ਨੂੰ ਆਪਾਂ ਉਹ ਸਮਾਨ ਜਿਹੜਾ ਕਮੇਟੀ ਬਣਾ ਕੇ ਪ੍ਰੋਵਾਈਡ ਕਰਾਈਏ ਕਿਉਂਕਿ ਜਿੰਨਾ ਦਾ ਸਮਾਨ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚੇ ਸੋ 9:30 ਪਾਉਣੇ 10 ਵਜੇ ਸਾਰੀ ਟੀਮ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਜਿਹੜੇ ਹੋਰ ਵੀ ਨੇ ਜੇ ਕੋਈ ਸ਼ਰਾਰਤੀ ਅੰਸਰ ਆ ਉਹਦੀ ਆਪਾਂ ਪਛਾਣ ਕਰੀਏ ਤੇ ਆਪਾਂ ਜਿਹੜਾ ਲੋਕਾਂ ਦੇ ਨਾਲ ਕੋਈ ਖੱਬੇ ਸਜ ਜੋ ਦੂਰੋਂ ਆਉਂਦੇ ਨੇ ਕੋਈ ਗਰਦਾਸਪੁਰ ਤੋਂ ਆਉਂਦੇ ਨੇ ਕੋਈ ਤਵਾਬੇ ਤੋਂ ਆਉਂਦੇ ਨੇ ਸੋ ਉਹਨਾਂ ਦੀ ਖੱਜਲ ਖਵਰੀ ਨਾ ਹੋ ਸਕੇ 9:30 ਪਾਉਣੇ 10 ਵਜੇ ਬਾਜਵਾ ਟਾਬਾ ਸ਼ੰਭੂ ਜਿੱਥੇ ਆਪਾਂ ਜਦੋਂ ਕਿਸਾਨੀ ਧਰਨਾ ਚੱਲਦਾ ਸੀ ਤਾਂ ਆਪਾਂ ਉੱਥੇ ਲੰਮਾ-ਸੰਮਾ ਬੈਠ ਕੇ ਸੇਵਾ ਕੀਤੀ ਸੀ ਸੋ ਸਾਰਿਆਂ ਦਾ ਧੰਨਵਾਦ ਸਾਰੇ ਜਰੂਰ ਪਹੁੰਚਿਓ ਜੇ ਕੋਈ ਭਰਾ মিডিਆ ਵਾਲਾ ਕੋਈ ਨੇੜੇ ਹੈਗਾ ਤਾਂ ਉਹ ਵੀ ਜਰੂਰ ਮੇਰਾ ਭਰਾ ਕੋ ਪੱਤਰਕਾਰ ਹੈਗਾ ਦੋ ਵੀ ਨੇੜੇ ਜਰੂਰ ਆ ਜਿਓ ਵਾਹਿਗੁਰੂ ਜਿੱਕਾ ਖਾਲਸਾ ਸ੍ਰੀ ਵਾਹਿਗੁਰੂ ਜਿੱਕੀ ਪਤੀ